ਸਾਹਿਬ ਜੀਓ। ਸੁਣਿਐ ਈਸ਼ਰ ਬ੍ਰਹਮਾ ਇੰਦ, ਸੁਣਿਐ ਮੁਖ ਸਾਲਾਹਨ ਮੰਦ। ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ ਸ਼ਾਸਤ ਸਿਮ੍ਰਿਤ ਵੇਦ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ਼। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ਼। ਪਰਮ ਸਨਮਾਨਯੋਗ ਸ਼ਬਦ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਦੇ ਗੁਰਮਤਿ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਸਤਸੰਗੀ ਜਨੋ, ਅਕਾਲ ਪੁਰਖ ਵਾਹਿਗੁਰੂ ਜੀ ਦੀ ਰਹਿਮਤ ਕਿਰਪਾ ਦਾ ਸਦਕਾ ਸਾਨੂੰ ਸਭ ਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਸ਼ ਦੇ ਰੂਪ ਦੇ ਵਿੱਚ ਪ੍ਰਾਪਤ ਹੋਈ ਹੈ। ਪਿਆਰ ਸਤਿਕਾਰ ਦੇ ਨਾਲ, ਭਾਵਨਾ ਦੇ ਨਾਲ ਆਪ ਜੀ ਨੇ ਨਿਤਨੇਮ ਬਾਣੀਆਂ ਦਾ ਜਾਪ ਸ਼ਰਵਣ ਕੀਤਾ ਹੈ। ਸਮਾਂ ਹੋਇਆ ਹੈ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਦੇ ਵੱਲੋਂ ਬਖਸ਼ਿਸ਼ ਫਤਿਹ ਨੂੰ ਬੁਲੰਦ ਆਵਾਜ਼ ਵਿੱਚ ਉਚਾਰਨ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਉਚਾਰਨ ਕੀਤੀ ਹੋਈ ਪਾਵਨ ਬਾਣੀ ਜਪ ਬਾਣੀ ਅਸੀਂ ਵਿਚਾਰਨ ਦਾ ਯਤਨ ਕਰ ਰਹੇ ਹਾਂ। ਕੱਲ੍ਹ ਅਸੀਂ ਅੱਠਵੀਂ ਪੌੜੀ ਦੀ ਵਿਚਾਰ ਕੀਤੀ ਸੀ। ਯਾਦ ਰੱਖਣਾ ਹੈ ਅਸੀਂ ਕਿ ਸਾਡਾ ਮੂਲ ਜੋ ਤੱਤ ਹੈ, ਜੋ ਮੂਲ ਕੇਂਦਰ ਹੈ, ਜੋ ਸਾਡਾ ਬੇਸ ਹੈ, ਉਹ ਹੈ ਸਚਿਆਰ ਬਣਨਾ। ਸੱਚ ਦਾ ਰੂਪ ਕਿਵੇਂ ਹੋਇਆ ਜਾਵੇ, ਸੱਚ ਦੇ ਗੁਣਾਂ ਨੂੰ, ਅਕਾਲ ਪੁਰਖ ਦੇ ਗੁਣਾਂ ਨੂੰ, ਜੋ ਸ਼ੁਭ ਗੁਣ ਨੇ ਅਕਾਲ ਪੁਰਖ ਦੇ, ਉਹਨਾਂ ਗੁਣਾਂ ਨੂੰ ਆਪਣੇ ਜੀਵਨ ਵਿੱਚ ਕਿਵੇਂ ਅਸੀਂ ਲਿਆ ਸਕਦੇ ਹਾਂ ਤੇ ਉਹਨਾਂ ਗੁਣਾਂ ਨੂੰ ਧਾਰਨ ਕਰਕੇ ਕੀ ਤਬਦੀਲੀ ਆਉਂਦੀ ਹੈ, ਕਿਹੋ ਜਿਹਾ ਸਾਡਾ ਜੀਵਨ ਦਾ ਪੱਧਰ ਬਣ ਜਾਂਦਾ ਹੈ।
ਇਸ ਨੂੰ ਅਸੀਂ ਸਮਝਣਾ ਹੈ। ਇਸੇ ਦੀ ਵਿਆਖਿਆ ਗੁਰੂ ਨਾਨਕ ਸਾਹਿਬ ਮਹਾਰਾਜ ਪੌੜੀ ਦਰ ਪੌੜੀ ਆਪਣੀ ਬਾਣੀ ਵਿੱਚ ਸਾਡੇ ਸਾਹਮਣੇ ਰੱਖ ਰਹੇ ਨੇ। ਕੱਲ੍ਹ ਅਸੀਂ ਵਿਚਾਰਿਆ ਸੀ ਇਹਨਾਂ ਚਾਰਾਂ ਪੌੜੀਆਂ ਦੇ ਵਿੱਚ ਜੋ ਮੂਲ ਭਾਵ ਇੱਕ ਬਾਰ-ਬਾਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਰਜ ਕਰ ਰਹੇ ਨੇ, ਉਹ ਹੈ ਨਾਨਕ ਭਗਤਾਂ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ਼। ਕਿ ਪਰਮਾਤਮਾ ਦੀ ਪਰਮਾਤਮਾ ਦੇ ਗੁਣਾਂ ਨੂੰ ਜਿਹੜਾ ਮਨੁੱਖ ਆਪਣੇ ਹਿਰਦੇ ਦੇ ਵਿੱਚ ਵਸਾਉਂਦਾ ਹੈ, ਆਪਣੇ ਸੁਭਾਅ ਦੇ ਵਿੱਚ ਲੈ ਕੇ ਆਉਂਦਾ ਹੈ, ਆਪਣੇ ਕਰਮ ਦੇ ਵਿੱਚ ਲੈ ਕੇ ਆਉਂਦਾ ਹੈ, ਜਿਹੜਾ ਉਹਦਾ ਅਭਿਆਸ ਕਰਦਾ ਹੈ, ਤੋ ਮਹਾਰਾਜ ਕਹਿੰਦੇ ਨੇ ਉਹਦੇ ਜੀਵਨ ਦੀ ਇੱਕ ਤਬਦੀਲੀ ਆ ਜਾਂਦੀ ਹੈ। ਉਹ ਤਬਦੀਲੀ ਕੀ ਹੈ ਕਿ ਨਾਨਕ ਭਗਤਾਂ ਸਦਾ ਵਿਗਾਸ। ਮਨੁੱਖ ਚਾਹੁੰਦਾ ਹੈ, ਹਰੇਕ ਮਨੁੱਖ ਦੀ ਫਿਤਰਤ ਹੁੰਦੀ ਹੈ, ਉਹਦਾ ਅਭਿਆਸ, ਉਹਦਾ ਯਤਨ ਧਾਰਮਿਕ ਦੁਨੀਆ ਦੇ ਵਿੱਚ ਉਹ ਜੋ ਵੀ ਕਰਦਾ ਹੈ ਨਾ, ਇੱਕੋ ਇੱਕ ਲਕਸ਼ ਹੁੰਦਾ ਕਿ ਮੈਂ ਮੇਰੇ ਜੀਵਨ ਦੇ ਵਿੱਚ ਖੇੜਾ ਆਵੇ, ਮੇਰੇ ਪਰਿਵਾਰ ਵਿੱਚ ਖੇੜਾ ਆਵੇ, ਮੇਰੇ ਜੀਵਨ ਵਿੱਚ ਹਮੇਸ਼ਾ ਖੁਸ਼ੀ ਰਵੇ, ਵਿਗਾਸ ਰਵੇ, ਮੈਂ ਚੜ੍ਹਦੀ ਕਲਾ ਵਿੱਚ ਰਵਾਂ। ਇਹੀ ਸੋਚ ਕੇ ਹਰੇਕ ਮਨੁੱਖ ਆਪਣੇ ਧਾਰਮਿਕ ਦੁਨੀਆ ਦੇ ਵਿੱਚ ਸਾਧਨ ਅਪਣਾਉਂਦਾ ਹੈ, ਕੋਈ ਸੇਵਾ ਕਰਦਾ ਹੈ, ਕੋਈ ਦਾਨ ਪੁੰਨ ਕਰਦਾ ਹੈ, ਕੋਈ ਕੁਛ ਕਰਦਾ ਹੈ, ਕੋਈ ਮੰਤਰ ਪੜ੍ਹਦਾ ਹੈ, ਕੁਛ ਵੀ ਹੈ ਧਾਰਮਿਕ ਦੁਨੀਆ ਵਿੱਚ। ਪੁੱਛਿਆ ਜਾਵੇ ਭਾਈ ਕਿਉਂ ਕਰ ਰਿਹਾ ਜੀ, ਮੈਂ ਖੁਸ਼ੀ ਚਾਹੁੰਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਤੇਰੀ ਇੱਛਾ ਬਹੁਤ ਵਧੀਆ ਹੈ ਬੰਦਿਆ, ਬਹੁਤ ਵਧੀਆ ਇੱਛਾ ਕਿ ਤੂੰ ਖੁਸ਼ ਹੋਣਾ ਚਾਹੁੰਦਾ ਹੈ, ਜੀਵਨ ਦਾ ਮੰਤਵ ਖੁਸ਼ ਹੋਣਾ ਹੈ, ਚੰਗੀ ਗੱਲ ਹੈ, ਤੂੰ ਯਤਨ ਵੀ ਕਰ ਰਿਹਾ, ਪਰ ਸਤਿਗੁਰ ਕਹਿੰਦੇ ਕੁਤਾਹੀ ਕਿੱਥੇ ਹੋ ਰਹੀ ਹੈ, ਗਲਤੀ ਕਿੱਥੇ ਹੋ ਰਹੀ ਹੈ? ਤੂੰ ਸਾਧਨ ਤਾਂ ਅਪਣਾ ਰਿਹਾ, ਕੰਮ ਤਾਂ ਕਰ ਰਿਹਾ, ਸਾਧਨ ਅਪਣਾ ਰਿਹਾ, ਕੋਈ ਵੀ ਕੰਮ ਕਰਦਾ, ਗਲਤੀ ਤੇਰੀ ਇੱਥੇ ਹੋ ਰਹੀ ਹੈ ਕਿ ਜਿਸ ਦੀ ਪ੍ਰਾਪਤੀ ਵਾਸਤੇ ਤੂੰ ਇਹ ਕੁਛ ਕਰ ਰਿਹਾ ਹੈ ਨਾ, ਦਾਨ ਪੁੰਨ ਕਰਦਾ ਹੈ, ਪਾਠ ਪੂਜਾ ਕਰਦਾ ਹੈ, ਕਰਾਉਂਦਾ ਹੈ, ਯਾਤਰਾ ਕਰਦਾ ਹੈ, ਗੱਲ ਸਿਰਫ ਇਹ ਹੈ ਕਿ ਤੂੰ ਕਰਦਾ ਹੈ, ਇਹਨੂੰ ਪ੍ਰਾਪਤ ਕਰਨ ਵਾਸਤੇ ਤੂੰ ਸਾਧਨ ਤਾਂ ਅਪਣਾ ਰਿਹਾ, ਪਰ ਜਿਹੜੇ ਤੇਰੇ ਮਾੜੇ ਕੰਮ ਨੇ ਉਹ ਤੂੰ ਛੱਡ ਨਹੀਂ ਰਿਹਾ। ਗਲਤੀ ਇੱਥੇ ਹੋ ਰਹੀ ਹੈ, ਇਸ ਕਰਕੇ ਜੀਵਨ ਵਿੱਚ ਕੋਈ ਤਬਦੀਲੀ ਨਹੀਂ ਆ ਰਹੀ, ਇਸ ਕਰਕੇ ਤੇਰਾ ਸਮਾਂ ਵੀ ਲੱਗ ਰਿਹਾ, ਤੇਰਾ ਪੈਸਾ ਵੀ ਖਰਚ ਹੋ ਰਿਹਾ, ਪਰ ਕਹਿੰਦੇ ਕਿਸੇ ਮੁਕਾਮ ਤੇ ਨਹੀਂ ਪਹੁੰਚ ਰਿਹਾ। ਹਰੇਕ ਬੰਦਾ ਚਾਹੁੰਦਾ ਹੈ ਕਿ ਮੇਰੇ ਜੀਵਨ 'ਚ ਖੁਸ਼ੀ ਆਵੇ। ਸਤਿਗੁਰ ਕਹਿੰਦੇ ਖੁਸ਼ੀ ਆਉਣਾ ਚੰਗੀ ਗੱਲ ਹੈ, ਪਰ ਖੁਸ਼ੀ ਤਾਂ ਹੀ ਆਵੇਗੀ ਨਾ ਜੇ ਖੁਸ਼ੀ ਨੇ ਟਿਕਣਾ ਹੈ। ਉਹਦਾ ਬੇਸ ਕੀ ਹੋਣਾ ਹੈ?
ਅਸੀਂ ਬਿਲਡਿੰਗ ਉਸਾਰਦੇ ਹਾਂ, ਸਾਡੀ ਬਿਲਡਿੰਗ ਉਸਾਰ ਦਾ ਬੇਸ ਕੀ ਹੈ? ਨੀਂਹ। ਤੇ ਜੇ ਨੀਂਹ ਨਾ ਹੋਵੇ ਬਿਲਡਿੰਗ ਖੜ੍ਹ ਨਹੀਂ ਸਕਦੀ। ਮਹਾਰਾਜ ਕਹਿੰਦੇ ਤੂੰ ਖੁਸ਼ੀ ਚਾਹੁੰਦਾ ਹੈ, ਵਿਗਾਸ ਚਾਹੁੰਦਾ ਹੈ, ਪਰ ਵਿਗਾਸ ਖੁਸ਼ੀ ਕਿਸ ਥਾਂ 'ਤੇ ਟਿਕਣੀ ਹੈ? ਉਹ ਥਾਂ ਤੂੰ ਬਣਾਈ ਨਹੀਂ, ਉਸ ਥਾਂ ਨੂੰ ਤਾਂ ਕਿਸੇ ਹੋਰ ਨੇ ਮੱਲ ਕੇ ਬੈਠੇ ਹੈ। ਬੰਦਾ ਪਾਠ ਵੀ ਕਰਦਾ, ਬੰਦਾ ਧਾਰਮਿਕ ਸਥਾਨ 'ਤੇ ਵੀ ਜਾਂਦਾ, ਨਾਲੋਂ ਨਾਲ ਉਹ ਆਪਣਾ ਦੂਜਾ ਕੰਮ ਵੀ ਜਾਰੀ ਰੱਖਦਾ, ਬੇਈਮਾਨੀ ਕਰਨੀ, ਜਾਲਸਾਜ਼ੀ ਕਰਨੀ, ਝੂਠੀਆਂ ਗਵਾਹੀਆਂ ਦੇਣੀਆਂ, ਇਹ ਸਭ ਕੁਛ ਨਾਲੋਂ ਨਾਲ ਚੱਲੀ ਜਾ ਰਿਹਾ ਹੈ। ਸਤਿਗੁਰ ਕਹਿੰਦੇ ਇਹਦਾ ਫਾਇਦਾ ਕੀ ਹੈ? ਇਹ ਜਿਤਨਾ ਚਿਰ ਤੂੰ ਛੱਡਦਾ ਨਹੀਂ ਤੇ ਉਤਨਾ ਚਿਰ ਤੇਰੀ ਗੱਲ ਬਣਨੀ ਨਹੀਂ। ਇਸੇ ਕਰਕੇ ਇਹ ਬੜਾ ਭੁਲੇਖਾ ਹੈ, ਬੰਦਾ ਚਾਹੁੰਦਾ ਹੈ, ਕਿਉਂਕਿ ਇਹਨੂੰ ਹੀ ਇਸੇ ਨੂੰ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਾਂ ਸਮੁੱਚੇ ਗੁਰੂ ਗ੍ਰੰਥ ਸਾਹਿਬ ਜੀ ਨੇ ਆਖਿਆ ਹੈ ਕਿ ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ। ਇਹੀ ਘਾਲਣਾ ਹੈ ਕਿ ਆਪਣੇ ਆਪ ਨੂੰ ਬਦਲਣਾ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ, ਜਿਹਨੂੰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ ਨਾ ਕਿ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਆਪ ਸਵਾਰਨਾ ਕੀ ਹੈ? ਕਿ ਆਪਣੇ ਆਪ ਨੂੰ ਪਹਿਚਾਨਣਾ, ਆਪਣੇ ਕਰਮਾਂ ਨੂੰ ਪਹਿਚਾਨਣਾ, ਸੁਭਾਅ ਨੂੰ ਪਹਿਚਾਨਣਾ। ਤੋ ਮਹਾਰਾਜ ਕਹਿੰਦੇ ਮਨ ਕੀ ਮਤ ਤਿਆਗੋ ਹਰ ਜਨ, ਇਹ ਬਾਤ ਕਠੈਨੀ। ਇਹ ਬਹੁਤ ਔਖਾ ਸਾਧਨ ਹੈ। ਇਸੇ ਕਰਕੇ ਹਰੇਕ ਬੰਦਾ ਚਾਹੁੰਦਾ ਹੈ ਕਿ ਸਾਨੂੰ ਸਭ ਕੁਛ ਕੀਤਾ ਕਰਾਇਆ ਮਿਲ ਜੇ, ਮਿਹਨਤ ਕਰਨੀ ਪਵੇ ਨਾ। ਉਹ ਫਿਰ ਧਾਰਮਿਕ ਕਰਮ ਕਰਦਾ ਜੀ, ਉਹ ਕਹਿੰਦਾ ਜੀ ਮੇਰੇ ਨਾਂ ਦਾ ਪਾਠ ਕਰ ਦਿਓ, ਆਪਾਂ ਵੀ ਅੱਗੇ ਤਿਆਰ ਬੈਠੇ ਹੁੰਦੇ ਜੀ, ਕਰ ਦਿੰਦੇ ਹਾਂ ਪਾਠ, ਕੀਤਾ ਕਰਾਇਆ ਮਿਲ ਜੇਗਾ। ਸੋ ਇਹ ਭੁਲੇਖਾ ਹੀ ਹੈ, ਇਹ ਭੁਲੇਖਾ ਹੀ ਹੈ ਕਿ ਮੈਂ ਆਹ ਕੰਮ ਕਰ ਲਿਆ ਹੈ, ਮੇਰਾ ਜੀਵਨ ਬਦਲ ਜੇਗਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਐ ਜੀਵਨ ਨਹੀਂ ਬਦਲਦਾ, ਚਾਹੇ ਸਾਰੀ ਉਮਰ ਲੱਗਾ ਰਿਹਾ, ਜੀਵਨ ਤੇਰਾ ਉਦਣ ਬਦਲਣਾ ਹੈ, ਤੇਰੇ ਜੀਵਨ 'ਚ ਵਿਗਾਸ ਖੇੜਾ ਉਸ ਦਿਨ ਆਉਣਾ ਹੈ ਜਿੱਦਣ ਤੂੰ ਮਾੜੇ ਕੰਮ ਛੱਡ ਕੇ ਚੰਗੇ ਗੁਣਾਂ ਨੂੰ ਧਾਰਨ ਕਰੇਗਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਖੇੜਾ, ਦੇਖੋ ਹਰੇਕ ਪੰਕਤੀ ਵਿੱਚ ਉਹਦਾ ਜਵਾਬ ਹੈ। ਵਿਗਾਸ ਖੇੜਾ ਕਿਹਦੇ ਜੀਵਨ 'ਚ ਹੈ? ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਦੇ ਜੀਵਨ ਵਿੱਚ, ਹਰੇਕ ਮਨੁੱਖ ਦੇ ਨਹੀਂ। ਹੁਣ ਭਗਤ ਕੌਣ ਨੇ? ਤੇ ਇਹਦਾ ਹੀ ਜਵਾਬ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਕਹਿੰਦੇ ਬਿਨ ਗੁਣ ਕੀਤੇ ਭਗਤ ਨਾ ਹੋਏ। ਜਿਹਦੇ ਜੀਵਨ ਦੇ ਵਿੱਚ ਪ੍ਰੇਮਾ ਭਗਤੀ ਹੈ ਉਹਨੂੰ ਭਗਤ ਕਹਿੰਦੇ ਨੇ। ਤੇ ਪ੍ਰੇਮਾ ਭਗਤੀ ਕੀ ਹੈ? ਗੁਣ, ਅਕਾਲ ਪੁਰਖ ਦੇ ਗੁਣ ਜਿਹਦੇ ਜੀਵਨ ਵਿੱਚ ਨੇ, ਉਹ ਹੈ ਸਤਿਗੁਰ ਕਹਿੰਦੇ ਭਗਤ, ਤੇ ਉਹਦੇ ਜੀਵਨ ਵਿੱਚ ਵਿਗਾਸ ਆਵੇਗਾ। ਅਕਾਲ ਪੁਰਖ ਦੇ ਸ਼ੁਭ ਗੁਣ ਉਹਦੇ ਜੀਵਨ ਵਿੱਚ ਆਉਣਗੇ, ਉਹਨੂੰ ਕਹਿੰਦੇ ਭਗਤ ਕਹਿੰਦੇ ਨੇ। ਤੇ ਭਗਤ ਦੇ ਹੀ ਜੀਵਨ ਵਿੱਚ ਵਿਗਾਸ ਖੇੜਾ ਰਹੇਗਾ।
ਹੁਣ ਇਹਦਾ ਸਮੁੱਚਾ ਭਾਵ ਕੀ ਹੈ? ਜਿਤਨਾ ਚਿਕਰ ਸਾਡੇ ਜੀਵਨ ਦੇ ਵਿੱਚ ਅਕਾਲ ਪੁਰਖ ਵਾਲੇ ਗੁਣ ਉਹ ਨਹੀਂ ਆਉਂਦੇ, ਸਾਡੇ ਸੁਭਾਅ 'ਚ ਨਹੀਂ ਆਉਂਦੇ, ਉਤਨਾ ਚਿਕਰ ਵਿਗਾਸ ਖੇੜਾ ਨਹੀਂ ਆ ਸਕਦਾ। ਚਾਹੇ ਧਾਰਮਿਕ ਕਰਮ ਜੋ ਮਰਜ਼ੀ ਸਤਿਗੁਰ ਕਹਿੰਦੇ ਕਰੀ ਜਾਓ, ਜੀਵਨ 'ਚ ਤਬਦੀਲੀ ਨਹੀਂ ਆਉਣੀ। ਤੇ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਟਿਕਾਇਆ ਹੈ ਨਾ, ਆਪਣੀ ਸੁਰਤ ਵਿੱਚ ਜੋੜਿਆ ਹੈ, ਸਤਿਗੁਰ ਕਹਿੰਦੇ ਉਹਨਾਂ ਜੀਵਨ 'ਚ ਤਬਦੀਲੀ ਕੀ ਆਈ? ਇੱਕ ਤਾਂ ਅਸੀਂ ਕੱਲ੍ਹ ਵਿਚਾਰਿਆ ਸੀ ਕਿ ਉਹਨਾਂ ਨੂੰ ਧਾਰਮਿਕ ਅਵਸਥਾਵਾਂ ਦਾ, ਸਿੱਧਾਂ ਦਾ, ਪੀਰਾਂ ਦੇ ਬਾਰੇ ਸੋਝੀ ਹੁੰਦੀ ਹੈ, ਅਸਲੀਅਤ ਪਤਾ ਲੱਗਦੀ ਹੈ। ਅੱਜ ਮਹਾਰਾਜ ਜੀ ਬੜਾ ਵੱਡਾ ਜ਼ਿਕਰ ਇੱਕ ਸੱਚ ਸਾਡੇ ਸਾਹਮਣੇ ਰੱਖਿਆ, ਕਹਿੰਦੇ ਸੁਣਿਆ ਈਸ਼ਰ ਬ੍ਰਹਮਾ ਇੰਦ। ਧਾਰਮਿਕ ਦੁਨੀਆ ਦੇ ਵਿੱਚ ਮਨੁੱਖ ਨੂੰ ਭਰਮਾਉਣ ਵਾਸਤੇ ਜਾਂ ਆਪਣੇ ਨਿੱਜ ਦੇ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ ਬੰਦੇ ਨੇ ਅਨੇਕਾਂ ਤਰ੍ਹਾਂ ਦੇ ਧਾਰਮਿਕ ਗ੍ਰੰਥ ਉਚਾਰਨ ਕੀਤੇ, ਚੰਗੀ ਭਾਵਨਾ ਦੇ ਨਾਲ ਕੀਤੇ, ਪਰ ਉਹਨਾਂ ਗ੍ਰੰਥਾਂ ਦੇ ਸਹਾਰੇ ਬੰਦੇ ਨੂੰ ਆਪਣੇ ਜਾਲ ਵਿੱਚ ਫਸਾ ਕੇ ਆਪਣੀਆਂ ਲੋੜਾਂ ਦਾ ਲੋੜਾਂ ਦੀ ਪੂਰਤੀ ਕੀਤੀ। ਇਸ ਕਰਕੇ ਕਿ ਅਕਾਲ ਪੁਰਖ ਦੀਆਂ ਜਾਂ ਕੁਦਰਤ ਦੀਆਂ ਜਿਹੜੀਆਂ ਤਾਕਤਾਂ ਨੇ, ਹਵਾ, ਪਾਣੀ, ਅੱਗ, ਇਹ ਸਭ ਕੀ ਨੇ? ਇਹਨਾਂ ਨੂੰ ਆਖਿਆ ਗਿਆ ਕਿ ਇਹ ਅਕਾਲ ਪੁਰਖ ਦੀਆਂ ਅਕਾਲ ਪੁਰਖ ਦੀਆਂ ਇੱਕ ਤਾਕਤਾਂ ਨੇ, ਜਾਂ ਕਹਿ ਲਓ ਇਹ ਦੇਵਤੇ ਨੇ, ਇਹ ਸ਼ਕਤੀਆਂ ਨੇ। ਜਿਹੜਾ ਹਵਾ ਲੈ ਰਿਹਾ ਉਹ ਵੱਖਰਾ ਡਿਪਾਰਟਮੈਂਟ ਹੈ, ਵਿਸ਼ਨੂੰ ਡਿਪਾਰਟਮੈਂਟ ਹੈ। ਜਿਹੜਾ ਅੱਗ ਦੇ ਰਿਹਾ ਹੈ ਉਹ ਅਗਨੀ ਦੇਵਤਾ ਹੈ। ਜਿਹੜਾ ਵਰਖਾ ਕਰ ਰਿਹਾ ਉਹ ਇੰਦਰ ਦੇਵਤਾ ਹੈ। ਸ੍ਰਿਸ਼ਟੀ ਨੂੰ ਪਾਲਣ ਪਾਲਣ ਵਾਲਾ, ਬਣਾਉਣ ਵਾਲਾ ਉਹ ਬ੍ਰਹਮਾ ਹੈ, ਮਾਰਨ ਵਾਲਾ ਸ਼ਿਵ ਜੀ ਹੈ। ਇਸੇ ਤਰੀਕੇ ਨਾਲ ਹਰੇਕ ਨੇ ਆਖਿਆ ਜੇ ਇਹਨਾਂ ਤੋਂ ਨਿਵਰਤੀ ਚਾਹੁੰਦੇ ਹੋ, ਇਹਨਾਂ ਦੀ ਪੂਜਾ ਕਰਨੀ ਪਏਗੀ, ਇਹਨਾਂ ਨੂੰ ਇਹਨਾਂ ਨੂੰ ਖੁਸ਼ ਕਰਨਾ ਪਏਗਾ। ਹੁਣ ਖੁਸ਼ ਕਰਨ ਦੀ ਵਿਧੀ ਤਾਂ ਬੰਦੇ ਨੂੰ ਪਤਾ ਨਹੀਂ, ਪਤਾ ਕਿਹਨੂੰ ਹੈ? ਧਾਰਮਿਕ ਪੁਜਾਰੀ ਨੂੰ। ਉਹਨੇ ਸਾਰੀਆਂ ਫਿਰ ਕਹਾਣੀਆਂ ਘੜ ਕੇ ਸਾਧਨ ਅਪਣਾ ਕੇ ਤੁਸੀਂ ਇਸ ਤਰ੍ਹਾਂ ਜੱਗ ਕਰੋ, ਆਹ ਦਾਨ ਪੁੰਨ ਕਰੋ, ਫਿਰ ਦੇਵਤਾ ਖੁਸ਼ ਹੋਵੇਗਾ। ਆਪਣਾ ਲੋੜ ਕੱਢਿਆ, ਆਪਣਾ ਮਕਸਦ ਪੂਰਾ ਕੀਤਾ, ਦੁਨੀਆ ਨੂੰ ਉਲਝਾ ਕੇ ਰੱਖਿਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਸੁਰਤ ਜੋੜਿਆ, ਉਹਦੇ ਗੁਣਾਂ ਨੂੰ ਜੀਵਨ ਵਿੱਚ ਅਪਣਾਇਆ, ਉਹਨੂੰ ਸੱਚ ਪਤਾ ਲੱਗਦਾ ਹੈ ਕਿ ਇਹ ਸਾਰਾ ਪ੍ਰੋਸੈਸ ਵੱਖ-ਵੱਖ ਤਾਕਤਾਂ ਨਹੀਂ, ਜਦ ਕਿ ਇੱਕ ਅਕਾਲ ਪੁਰਖ ਹੀ ਸਾਰਾ ਕੁਝ ਕਰਨ ਵਾਲਾ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿ ਕੋਇ। ਨਾਨਕ ਤਿਸ ਬਲਿਹਾਰਨੈ ਜਲ ਥਲ ਮਹੀਅਲ ਸੋਏ। ਜਿਹੜਾ ਜਲਾਂ ਵਿੱਚ, ਥਲੀਆਂ ਥਲਾਂ ਵਿੱਚ ਹਰੇਕ ਥਾਂ 'ਤੇ ਮੌਜੂਦ ਹੈ, ਜਿਹੜਾ ਸਭ ਕੁਛ ਕਰਨ ਵਾਲਾ, ਪੈਦਾ ਕਰਨ ਵਾਲਾ ਵੀ, ਪਾਲਣ ਵਾਲਾ ਵੀ, ਮਾਰਨ ਵਾਲਾ ਵੀ, ਕੇਵਲ ਇੱਕ ਅਕਾਲ ਪੁਰਖ ਹੈ। ਮਹਾਰਾਜ ਕਹਿੰਦੇ ਉਹਦੇ ਜੀਵਨ ਵਿੱਚ ਇਹ ਤਬਦੀਲੀ ਆਉਂਦੀ ਹੈ। ਹੁਣ ਭਗਤ ਸਾਹਿਬਾਨ ਦਾ ਅਸੀਂ ਜੀਵਨ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਜੀ ਦਾ, ਜਿੰਨੇ ਮਹਾਂਪੁਰਖ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਇਹਨਾਂ ਸਭ ਨੇ ਅਕਾਲ ਪੁਰਖ ਦੇ ਗੁਣਾਂ ਨੂੰ ਚਿੱਤ 'ਚ ਵਸਾ ਕੇ ਹੀ ਤਾਂ ਇਹਨਾਂ ਨੇ ਗੱਲ ਕੀਤੀ ਆ ਨਾ। ਇਹਨਾਂ ਨੂੰ ਤਾਂ ਕੋਈ ਅਧਿਕਾਰ ਨਹੀਂ, ਭਗਤ ਸਾਹਿਬਾਨਾਂ ਨੂੰ ਤਾਂ ਅਧਿਕਾਰ ਨਹੀਂ ਹੈ ਕਿ ਉਹ ਧਾਰਮਿਕ ਗ੍ਰੰਥ ਪੜ੍ਹ ਸਕਣ, ਧਾਰਮਿਕ ਸਥਾਨਾਂ 'ਤੇ ਜਾ ਸਕਣ, ਕਿਉਂਕਿ ਉਹਨਾਂ ਨੂੰ ਕੀ ਕਿਹਾ ਜਾਂਦਾ, ਤੁਸੀਂ ਨੀਵੇਂ ਹੋ। ਪਰ ਉਹਨਾਂ ਨੇ ਅਕਾਲ ਪੁਰਖ ਦੀ ਭਗਤੀ ਕਰਕੇ, ਅਕਾਲ ਪੁਰਖ ਦੇ ਗੁਣਾਂ ਨੂੰ ਵਸਾ ਕੇ ਐਸੀ ਅਵਸਥਾ ਨੂੰ ਪਹੁੰਚ ਗਏ ਤੇ ਸੱਚ ਲੋਕਾਂ ਸਾਹਮਣੇ ਰੱਖ ਦਿੱਤਾ। ਉਹਨਾਂ ਦੇ ਵੱਲੋਂ ਫਿਰ ਜਿਹੜੇ ਸਵਾਲ ਕੀਤੇ ਗਏ, ਪੁਜਾਰੀ ਵਰਗ ਦੇ ਵੱਲੋਂ ਕੋਈ ਜਵਾਬ ਹੀ ਨਹੀਂ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਈਸ਼ਰ, ਬ੍ਰਹਮਾ, ਇੰਦਰ ਦੇਵਤਾ ਸਾਰੇ ਇਹ ਕੋਈ ਦੂਜੇ ਤੀਜੇ ਕੋਈ ਨਹੀਂ ਆ। ਇਹ ਕੌਣ ਹੈ? ਕੇਵਲ ਤਾਂ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ। ਤੇ ਜਿਹੜਾ ਇਸ ਗੱਲ ਨੂੰ ਮੰਨ ਲੈਂਦਾ ਹੈ, ਉਹ ਫਿਰ ਇਹ ਚੱਕਰਾਂ 'ਚ ਪੈਂਦਾ ਹੀ ਨਹੀਂ। ਹੁਣ ਇਹ ਜਾਣਕਾਰੀ ਹੈ ਤੁਸੀਂ ਹਾਸਲ ਕਰ ਲਈ, ਇਹਦੇ ਨਾਲ ਕੋਈ ਤਬਦੀਲੀ ਨਹੀਂ ਆਉਣੀ। ਜਾਣਕਾਰੀ ਹਾਸਲ ਕਰ ਲਈ ਹੈ, ਸਾਡਾ ਜੀਵਨ ਨਹੀਂ ਬਦਲਣਾ। ਕਿਉਂ ਨਹੀਂ ਬਦਲਣਾ? ਜੀਵਨ ਸਾਡੇ ਵਿੱਚ ਉਦੋਂ ਤਬਦੀਲੀ ਆਉਣੀ ਹੈ ਜਦੋਂ ਇਸ ਜਾਣਕਾਰੀ ਨੂੰ ਅਸੀਂ ਆਪਣੇ ਚਿੱਤ 'ਚ ਵਸਾ ਕੇ ਸੁਭਾਅ 'ਚ ਲੈ ਕੇ ਆਵਾਂਗੇ। ਇਸ ਕਰਕੇ ਤਾਂ ਲੋਕਾਂ ਵੱਲੋਂ ਭਰਮਾਇਆ ਗਿਆ ਨਾ ਕਿ ਜੀ ਜਿਹਦੇ ਕੋਲ ਔਜ਼ਾਰ ਨੇ ਤੇ ਉਸ ਔਜ਼ਾਰ ਦੇ ਨਾਲ ਇੱਕ ਦੇਵਤਾ ਹੈ ਜਿਹਨੇ ਸ੍ਰਿਸ਼ਟੀ ਬਣਾਈ, ਜਿਹਨੂੰ ਆਪਾਂ ਕਹਿੰਦੇ ਵਿਸ਼ਵਕਰਮਾ। ਵਿਸ਼ਵਕਰਮਾ ਤੇ ਉਹ ਉਹਦੀ ਪੂਜਾ ਕੌਣ ਕਰਦੇ ਨੇ? ਜਿਹੜੇ ਸਾਰੇ ਕਾਰੀਗਰ ਨੇ, ਜਿਨ੍ਹਾਂ ਕੋਲ ਔਜ਼ਾਰ ਨੇ, ਹਥਿਆਰ ਨੇ। ਉਹ ਕੀ ਕਰਦੇ ਆ, ਜਿੱਦਣ ਉਹਦਾ ਦਿਨ ਹੁੰਦਾ ਹੈ ਤੇ ਉਹਦੀ ਆਪਣੇ ਹਥਿਆਰਾਂ ਦੀ ਪੂਜਾ ਕਰਦੇ ਨੇ, ਸਾਫ਼ ਸਫਾਈ ਕਰਦੇ ਨੇ ਤੇ ਉਸ ਦਿਨ ਹਥਿਆਰ ਵਰਤਦੇ ਨਹੀਂ। ਇੱਥੋਂ ਤੱਕ ਇਸ ਪੂਜਾ ਨੂੰ ਕਰਨ ਵਾਲੇ ਸਾਡੇ ਸਿੱਖ ਭਰਾ ਵੀ ਨੇ ਜਿਹੜੇ ਇਹਦੀ ਪੂਜਾ ਕਰਦੇ ਨੇ। ਆਮ ਉਹਦੀ ਦੁਕਾਨਾਂ 'ਤੇ ਉਹਦੀਆਂ ਫੋਟੋਆਂ ਤੁਹਾਨੂੰ ਮਿਲ ਜਾਣਗੀਆਂ। ਹੁਣ ਸੁਣਿਆ ਤਾਂ ਉਹਨਾਂ ਨੇ ਵੀ ਹੋਵੇਗਾ ਨਾ, ਹੋ ਸਕਦਾ ਜਿਹੜੇ ਪੂਜਾ ਕਰਦੇ ਹੋਣ ਉਹ ਇਸ ਟਾਈਮ ਇਹ ਗੱਲ ਸੁਣ ਵੀ ਰਹੇ ਹੋਣ, ਪਰ ਉਹਨਾਂ ਨੇ ਉਸ ਦਿਨ ਪੂਜਾ ਵੀ ਕਰਨੀ ਹੈ। ਜਾਣਕਾਰੀ ਬਹੁਤੀ ਵੱਡੀ ਗੱਲ ਨਹੀਂ ਹੈ, ਵੱਡੀ ਗੱਲ ਇਹ ਹੈ ਕਿ ਉਹਨੂੰ ਜੀਵਨ 'ਚ ਵਸਾ ਕੇ ਉਹਦਾ ਸੱਚ ਨੂੰ ਧਾਰਨ ਕਰਨਾ, ਮੰਨਣਾ ਵੀ ਕਿ ਨਹੀਂ ਕੋਈ ਵਿਸ਼ਵਕਰਮਾ ਡੇ ਕੋਈ ਨਹੀਂ ਹੈਗਾ, ਕੋਈ ਦੂਜਾ ਤੀਜਾ ਨਹੀਂ ਜਿਹੜਾ ਸੰਸਾਰ ਨੂੰ ਬਣਾਉਣ ਵਾਲਾ ਹੈ, ਕੇਵਲ ਇੱਕ ਵਾਹਿਦ ਅਕਾਲ ਪੁਰਖ ਹੀ ਹੈ ਜਿਹੜਾ ਸਾਰਿਆਂ ਨੂੰ ਬਣਾਉਣ ਵਾਲਾ ਹੈ। ਜੇ ਤਾਂ ਜੇ ਤਾਂ ਪਹਿਲਾਂ ਉਹ ਉਹਦੀ ਪੂਜਾ ਕਰਦਾ ਸੀ, ਜੇ ਅੱਜ ਉਹਨੇ ਸੁਣ ਕੇ ਛੱਡ ਦਿੱਤਾ, ਫਿਰ ਮੰਨਾਂਗੇ ਬਈ ਹਾਂ ਉਹਨੇ ਚਿੱਤ 'ਚ ਵਸਾ ਲਿਆ। ਤੇ ਜੇ ਸੁਣ ਕੇ ਵੀ ਅਣਸੁਣਿਆ ਕਰ ਦਿੱਤਾ ਤਾਂ ਆਪਾਂ ਕੱਲ੍ਹ ਵਿਚਾਰਿਆ ਸੀ, ਉਹਦਾ ਕੋਈ ਫਾਇਦਾ ਵੀ ਨਹੀਂ ਹੈ। ਸਾਰੀ ਖੇਡ ਮੰਨਣ ਦੀ ਹੈ, ਸੁਣਨ ਦੀ ਨਹੀਂ। ਸੁਣਨ ਦਾ ਪਹਿਲਾ ਪੜਾਅ ਹੈ ਮੰਨਣਾ ਕੀ, ਜੋ ਸੁਣਿਆ ਹੈ ਉਹਨੂੰ ਚਿੱਤ 'ਚ ਵਸਾਉਣਾ, ਸੁਭਾਅ 'ਚ ਲੈ ਕੇ ਆਉਣਾ, ਯਕੀਨ ਭਰੋਸਾ ਰੱਖਣਾ। ਤੋ ਜਿਨ੍ਹਾਂ ਨੇ ਰੱਖਿਆ ਭਰੋਸਾ, ਤੋ ਮਹਾਰਾਜ ਉਹਨਾਂ ਦੀ ਗੱਲ ਕਰਦੇ ਆ ਕਿ ਸੁਣਿਆ ਈਸ਼ਰ ਬ੍ਰਹਮਾ ਇੰਦ। ਅੱਜ ਦਾ ਹੁਕਮਨਾਮੇ ਦੇ ਵਿੱਚ ਵੀ ਮਹਾਰਾਜ ਨੇ ਇਹਨਾਂ ਤਿੰਨਾਂ ਦੀ ਅਸਲੀਅਤ ਸਾਡੇ ਸਾਹਮਣੇ ਰੱਖੀ ਹੈ ਕਿ ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਪਾਈ। ਬ੍ਰਹਮਾ ਜੀ ਦੇ ਬਾਰੇ ਸਾਰੇ ਕਹਿੰਦੇ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ, ਤੇ ਭਗਤ ਤਰਲੋਚਨ ਜੀ ਨੂੰ ਪੁੱਛੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੋ, ਮਹਾਰਾਜ ਕਹਿੰਦੇ ਸੱਚ ਤੁਹਾਡੇ ਸਾਹਮਣੇ ਮੈਂ ਰੱਖਦਾ। ਐਸਾ ਨਹੀਂ ਹੈ ਕਿ ਇਹਨਾਂ ਨੇ ਜੋ ਸੱਚ ਰੱਖਿਆ ਉਹ ਈਰਖਾ ਦੇ ਵੱਸ ਵਿੱਚ ਹੈ, ਨਹੀਂ, ਇਹ ਸੱਚ ਜਿਹੜਾ ਰੱਖਿਆ ਹੈ ਇਹ ਪੁਜਾਰੀ ਵਰਗ ਦੇ ਵੱਲੋਂ ਹੀ ਲੋਕਾਂ ਨੂੰ ਸੁਣਾਇਆ ਜਾਂਦਾ ਰਿਹਾ ਕਿ ਜਿੱਥੇ ਇਹ ਸ੍ਰਿਸ਼ਟੀ ਦੇ ਕਰਤਾ ਨੇ, ਪਾਲਣ ਵਾਲੇ ਨੇ, ਉੱਥੇ ਆ ਵੀ ਇਹਨਾਂ ਦੀਆਂ ਹਰਕਤਾਂ ਰਹੀਆਂ ਨੇ। ਤੇ ਉਹੀ ਸਵਾਲ ਫਿਰ ਗੁਰੂ ਸਾਹਿਬਾਨਾਂ ਦੇ ਵੱਲੋਂ, ਭਗਤ ਸਾਹਿਬਾਨਾਂ ਦੇ ਵੱਲੋਂ ਕੀਤਾ ਗਿਆ ਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਆਹ ਸਭ ਕੁਛ ਕਰਨ ਵਾਲੇ ਨੇ, ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦਾ ਕਰੈਕਟਰ ਆਹ ਹੈ। ਕਹਿੰਦੇ ਫਿਰ ਸਾਨੂੰ ਦੋ ਚੱਕਰਾਂ 'ਚ ਕਿਉਂ ਪਾ ਕੇ ਰੱਖਦੇ ਹੋ? ਬ੍ਰਹਮਾ ਜੀ ਦੇ ਬਾਰੇ ਕੀ ਕਿਹਾ ਜਾਂਦਾ ਹੈ? ਕਹਿੰਦੇ ਆ ਕਿ ਬ੍ਰਹਮਾ ਜੀ ਜਿਹੜੇ ਨੇ ਉਹ ਆਪਣੀ ਪੁੱਤਰੀ ਦੇ ਉੱਤੇ ਮੋਹਿਤ ਹੋ ਗਏ, ਇਸੇ ਕਰਕੇ ਉਹਦੇ ਪੰਜ ਮੂੰਹ ਨੇ। ਉਹਦੇ ਪੰਜ ਮੂੰਹ ਸੀ, ਚਾਰ ਦਿਸ਼ਾਵਾਂ ਦੇ, ਇੱਕ ਉੱਪਰ। ਉਹ ਆਪਣੀ ਹੁਣ ਜਿਹੜਾ ਪਿਓ ਆਪਣੀ ਬੇਟੀ ਤੇ ਮੋਹਿਤ ਹੋ ਜਾਏ ਉਹਦਾ ਕਿਹੋ ਜਿਹਾ ਕਰੈਕਟਰ ਹੋਵੇਗਾ? ਇਹ ਉਹਨਾਂ ਧਾਰਮਿਕ ਗ੍ਰੰਥ ਖੁਦ ਗਵਾਹੀ ਦੇ ਰਹੇ ਨੇ। ਤੇ ਸ਼ਿਵ ਜੀ ਨੂੰ ਪਤਾ ਲੱਗਿਆ ਤੇ ਸ਼ਿਵ ਜੀ ਨੇ ਗੁੱਸੇ ਵਿੱਚ ਆ ਕੇ ਉਹਦਾ ਸਿਰ ਵੱਢ ਦਿੱਤਾ, ਉੱਪਰ ਵਾਲਾ ਸਿਰ ਵੱਢ ਦਿੱਤਾ। ਉਹ ਸਿਰ ਜਿਹੜਾ ਹੈ ਸ਼ਿਵ ਜੀ ਦੇ ਹੱਥ ਨਾਲ ਚੰਬੜ ਗਿਆ ਤੇ ਕਈ ਤੀਰਥਾਂ ਤੇ ਜਾ ਕੇ ਭਟਕਦਾ ਰਿਹਾ ਸ਼ਿਵ ਜੀ। ਫੇਰ ਜਾ ਕੇ ਕਹਿੰਦੇ ਉਹਦਾ ਉਹ ਜਿਹੜੀ ਕਪਾਲ ਕਿਰਿਆ ਕੀਤੀ ਗਈ ਹੈ, ਬ੍ਰਹਮ ਹੱਤਿਆ ਕੀਤੀ ਗਈ ਹੈ, ਉਹ ਲੱਥੀ ਜਾ ਕੇ। ਗੁਰਬਾਣੀ ਦਾ ਹਵਾਲਾ ਹੈ, ਸ਼ੰਕਰਾ ਮਸਤਕ ਬਸਤਾ ਸੁਰ ਸ੍ਰਿਸ਼ਨਾ ਨੇ ਭਗਤ ਲੋਚਨ ਜੀ ਦਾ। ਕੁਲ ਜਨ ਮੱਧੇ ਮਿਲਿਓ ਸਾਰੰਗ ਪਾਨ ਰੇ, ਕਰਮ ਕਰ ਕਲੰਕ ਮਫੀਟ ਸਰੀ। ਕਹਿੰਦੇ ਸ਼ਿਵ ਜੀ ਦੇ ਮੱਥੇ ਤੇ ਕਹਿੰਦੇ ਚੰਦਰਮਾ ਰਹਿੰਦਾ ਹੈ, ਉਹਦੀਆਂ ਜੜਾਵਾਂ ਦੇ ਵਿੱਚ ਗੰਗਾ ਵਹਿੰਦੀ ਹੈ ਤੇ ਚੰਦਰਮਾ ਦੇ ਕੁੱਲ ਦੇ ਵਿੱਚੋਂ ਹੀ ਵਿਸ਼ਨੂੰ ਨੇ ਜਨਮ ਲਿਆ ਹੈ। ਐਡੀਆਂ ਮਹਾਨ ਆ ਇਹ ਤਾਕਤਾਂ ਹੋਣ ਤੇ ਕਹਿੰਦੇ ਤੁਸੀਂ ਆਪ ਹੀ ਕਹਿੰਦੇ ਉਹਨਾਂ ਦਾ ਕਰੈਕਟਰ ਇਹ ਕੀ ਹੈ? ਹੁਣ ਇਹ ਬ੍ਰਹਮ ਹੱਤਿਆ ਹੈ, ਬ੍ਰਹਮ ਬ੍ਰਹਮਾ ਦਾ ਕਰੈਕਟਰ ਇਹ ਹੈ ਤੇ ਸ਼ਿਵ ਜੀ ਨੂੰ ਸਜ਼ਾ ਮਿਲੀ ਹੈ। ਤੇ ਜਿਹੜਾ ਵਿਸ਼ਨੂੰ ਹੈ ਉਹਦੀ ਵੀ ਕਹਿੰਦੇ ਤੁਹਾਨੂੰ ਮੈਂ ਜਾਣਕਾਰੀ ਦੇ ਦਿੰਦਾ। ਵਿਸ਼ਨੂੰ ਜਿਹੜਾ ਹੈ ਉਹ ਇੱਕ ਜਿਹੜਾ ਜੋਗੀ ਹੈ ਅਹਿਲਿਆ, ਉਹ ਅਹਿਲਿਆ ਦੇ ਉੱਤੇ ਵਿਸ਼ਨੂੰ ਮੋਹਿਤ ਹੋ ਜਾਂਦਾ ਹੈ। ਤੇ ਅਹਿਲਿਆ ਜਿਹੜਾ ਹੈ, ਅਹਿਲਿਆ ਦੀ ਘਰ ਵਾਲੀ ਜਾਂ ਅਹਿਲਿਆ ਉਹ ਇਸਤਰੀ, ਵਿਸ਼ਨੂੰ ਉਹਦੇ ਘਰ ਵਾਲੇ ਦਾ ਰੂਪ ਧਾਰਨ ਕਰਕੇ ਉਹਨੂੰ ਮਿਲਣ ਵਾਸਤੇ ਜਾਂਦਾ ਹੈ, ਵੀ ਵਿਚਾਰ ਕਰਦਾ। ਜਦੋਂ ਉਹਨੂੰ ਪਤਾ ਲੱਗਦਾ ਅਸਲ 'ਚ ਤੇ ਆਣ ਕੇ ਦੋਨਾਂ ਜਾਣਿਆਂ ਨੂੰ ਸ਼ਰਾਪ ਦੇ ਦਿੰਦਾ। ਹੁਣ ਕਹਿੰਦੇ ਵਿਸ਼ਨੂੰ ਦਾ ਕਰੈਕਟਰ ਤੇ ਇਹ ਹੈ, ਤੁਸੀਂ ਦੇਵਤਾ ਕਹਿੰਦੇ ਹੋ। ਤੋ ਮਹਾਰਾਜ ਕਹਿੰਦੇ ਜਿਨ੍ਹਾਂ ਦਾ ਖੁਦ ਦਾ ਐਸਾ ਜੀਵਨ ਹੋਵੇ ਉਹ ਲੋਕਾਂ ਨੂੰ ਕੀ ਸੇਧ ਦੇ ਸਕਦੇ ਆ?
ਇਸ ਕਰਕੇ ਸਤਿਗੁਰੂ ਕਹਿੰਦੇ ਆ, ਅਕਾਲ ਪੁਰਖ ਦੇ ਨਾਮ ਦੇ ਵਿੱਚ ਜੁੜਿਆਂ ਸੱਚ ਪਤਾ ਲੱਗਦਾ ਕਿ ਇਹ ਸਭ ਭਰਮ ਭੁਲੇਖਾ ਦੂਰ ਹੋ ਜਾਂਦਾ ਹੈ। ਕੇਵਲ ਤਾਂ ਕੇਵਲ ਇੱਕ ਅਕਾਲ ਪੁਰਖ ਹੀ ਹੈ ਜਿਹੜਾ ਸਭ ਕੁਝ ਬਣਾਉਣ ਵਾਲਾ ਹੈ। ਇਸੇ ਕਰਕੇ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਖਿਆ ਨਾ ਕਿ ਤੁਸੀਂ ਪੱਥਰ ਦੀ ਪੂਜਾ ਕਰਦੇ ਹੋ, ਮੂਰਤੀ ਪੂਜਾ ਕਰਦੇ ਹੋ, ਕਰੀ ਜਾਓ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਭਗਤ ਸਾਹਿਬਾਨ ਕਹਿੰਦੇ ਨੇ, ਜਿਹਦਾ ਖੁਦ ਦਾ ਸੁਭਾਅ ਹੋਵੇ ਡੁੱਬਣਾ, ਉਹ ਦੂਜੇ ਨੂੰ ਕਿਵੇਂ ਤਾਰ ਸਕਦਾ ਹੈ? ਪੱਥਰ ਦਾ ਸੁਭਾਅ ਹੀ ਡੁੱਬ ਜਾਂਦਾ ਹੈ ਤੇ ਜਿਹੜਾ ਆਪ ਡੁੱਬ ਜਾਂਦਾ ਹੋਵੇ ਲੋਕਾਂ ਨੂੰ ਕਿਵੇਂ ਤਾਰ ਸਕਦਾ ਹੈ? ਇਹ ਇਹ ਕਟਾਕਸ਼ ਕੀਤੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਜੀ ਦੇ ਵਿੱਚ। ਇਸੇ ਕਰਕੇ ਉਹਨਾਂ ਨੂੰ ਗੱਲ ਚੰਗੀ ਨਹੀਂ ਸੀ ਲੱਗਦੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਿਆ ਕੀ ਹੁੰਦਾ ਹੈ? ਮੁਖ ਸਾਲਾਹਨ ਮੰਦ, ਮੰਦੇ ਮਨੁੱਖ ਵੀ ਅਕਾਲ ਪੁਰਖ ਦੇ ਨਾਮ ਦੀ ਸਿਫਤ ਸਲਾਹ ਕਰਨ ਲੱਗ ਪੈਂਦੇ ਨੇ। ਮੁਖ ਤੋਂ ਸਲਾਹਨ ਮੰਦ, ਮੰਦੇ ਮਨੁੱਖ ਵੀ ਸਲਾਹੁਣ ਲੱਗ ਪੈਂਦੇ ਨੇ। ਭਾਵ ਜਿਨ੍ਹਾਂ ਦਾ ਪਹਿਲਾਂ ਮਾੜਾ ਕਰੈਕਟਰ ਸੀ, ਮਾੜਾ ਜੀਵਨ ਸੀ, ਚੰਗੀ ਸੰਗਤ ਮਿਲੀ, ਅਕਾਲ ਪੁਰਖ ਦੇ ਗੁਣਾਂ ਨੂੰ ਜੀਵਨ 'ਚ ਵਸਾਇਆ, ਜੀਵਨ ਬਦਲ ਗਿਆ। ਕਿੰਨੇ ਐਸੇ ਨੇ ਜਿਹੜੇ ਪਹਿਲਾਂ ਗੁਰੂ ਘਰ ਨਹੀਂ ਸੀ ਆਉਂਦੇ, ਕਿੰਨੇ ਐਸੇ ਨੇ ਜਿਨ੍ਹਾਂ ਦੀ ਸੰਗਤ ਬਹੁਤ ਮਾੜੀ ਸੀ, ਪਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਜਰੀਆ ਬਣਿਆ, ਗੁਰੂ ਘਰ ਆਉਣ ਲੱਗ ਪਏ, ਪਿਆਰ ਪੈ ਗਿਆ, ਹੌਲੀ ਹੌਲੀ ਅੰਮ੍ਰਿਤਧਾਰੀ ਹੋ ਗਏ, ਚੰਗੇ ਇਨਸਾਨ ਬਣ ਗਏ। ਕਿੰਨੇ ਸੀ ਜਿਹੜੇ ਪਹਿਲਾਂ ਸ਼ਰਾਬਾਂ ਪੀਂਦੇ ਸੀ, ਛੱਡ ਦਿੱਤੀ ਅਗਲਿਆਂ ਨੇ, ਬੜੇ ਨੇ, ਮੈਂ ਜਾਣਦਾ, ਅੱਜ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ, ਚੰਗੇ ਨੇ। ਅੱਜ ਜਿਨ੍ਹਾਂ ਨੇ ਕਦੇ ਜਪਜੀ ਸਾਹਿਬ ਵੀ ਨਹੀਂ ਪੜ੍ਹਿਆ, ਅੱਜ ਸਹਿਜ ਪਾਠ ਕਰ ਰਹੇ ਨੇ। ਇਹ ਕੀ ਹੈ? ਮੁਖ ਤੋਂ ਸਲਾਹਨ ਮੰਦ, ਪਰ ਇਹ ਕਿਵੇਂ ਹੋਇਆ? ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜਿਆ, ਜੀਵਨ ਬਦਲ ਜਾਂਦਾ ਹੈ। ਭਾਈ ਬਿਧੀ ਚੰਦ ਜੀ ਦਾ, ਜਿਹੜੇ ਕਿ ਪਹਿਲਾਂ ਕਰੈਕਟਰ ਕੀ ਸੀ? ਚੋਰ ਸੀ, ਚੋਰੀਆਂ ਕਰਦੇ ਸੀ। ਭਾਈ ਅਦਲੀ ਜੀ ਦੇ ਕੋਲੋਂ ਬਾਣੀ ਸੁਣੀ ਆ ਤੇ ਕਰੈਕਟਰ ਕੀ ਬਣ ਗਿਆ? ਪਹਿਲਾਂ ਚੋਰ ਦਾ ਸੀ, ਅੱਜ ਕੀ ਬਣਿਆ? ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਗੁਰੂ ਦਾ ਸੀਨਾ ਬਣ ਗਿਆ। ਜੀਵਨ ਬਦਲ ਗਿਆ ਨਾ, ਬੜਾ ਜੀਵਨ ਬਦਲ ਜਾਂਦਾ ਹੈ। ਸੁਣਿਆ ਈਸ਼ਰ ਬ੍ਰਹਮਾ ਇੰਦ, ਸੁਣਿਆ ਮੁਖ ਸਲਾਹਨ ਮੰਦ, ਸੁਣਿਆ ਜੋਗ ਜੁਗਤ ਤਨ ਭੇਦ। ਜੋਗ ਤੋਂ ਭਾਵ ਹੁੰਦਾ ਹੈ ਮਿਲਾਪ, ਜੁਗਤ ਭਾਵ ਜੁਗਤੀ, ਤਨ ਭੇਦ, ਤਨ ਦੇ ਭੇਦਾਂ ਨੂੰ, ਗੁੱਝੀਆਂ ਗੱਲਾਂ ਨੂੰ ਸਮਝ ਲੈਂਦਾ ਹੈ ਔਰ ਸਮਝ ਲੈਂਦਾ ਬਈ ਅਕਾਲ ਪੁਰਖ ਦੇ ਨਾਲ ਮਿਲਾਪ ਕਿਵੇਂ ਹੁੰਦਾ ਹੈ। ਹੁਣ ਤਨ ਭੇਦ ਇਹ ਨਹੀਂ ਹੈ ਕਿ ਪ੍ਰਾਣਾਯਾਮ ਕਰਕੇ ਤੁਸੀਂ ਆਪਣੇ ਤਨ ਦੇ ਭੇਦ ਵੇਖੀ ਜਾਓ ਕਿ ਸਾਹ ਕਿਵੇਂ ਅੰਦਰ ਆ ਰਿਹਾ, ਬਾਹਰ ਕਿਵੇਂ ਜਾ ਰਿਹਾ, ਇਹ ਨਹੀਂ, ਸਮਾਧੀਆਂ ਵਾਲਾ ਤਾਂ ਪ੍ਰਾਣਾਯਾਮ ਨਹੀਂ। ਤਨ ਤੋਂ ਭੇਦ ਵੀ ਭਾਵ ਕਿ ਗਿਆਨ ਇੰਦਰੇ ਸਾਡੇ ਜਿਹੜੇ ਕਰਮ ਇੰਦਰੇ ਨੇ ਉਹ ਕੰਮ ਕਿਵੇਂ ਕਰਦੇ ਨੇ। ਬਾਬਾ ਫਰੀਦ ਸਾਹਿਬ ਜੀ ਦਾ ਇਹਦੇ ਪਰਥਾਏ ਬੜਾ ਸੋਹਣਾ ਸ਼ਬਦ ਹੈ, ਕਹਿੰਦੇ ਆਜ ਮਿਲਾਵਾ ਸ਼ੇਖ ਫਰੀਦ ਟਾਕਿਮ ਕੁੰਜੜੀਆਂ ਮਨੋ ਮਚਿੰਦੜੀਆਂ।
ਭਾਵ ਜੇ ਤੁਸੀਂ ਰੱਬ ਨੂੰ ਮਿਲਣਾ ਚਾਹੁੰਦੇ ਹੋ ਨਾ, ਤਾਂ ਉਹਦੇ ਵਾਸਤੇ ਤੁਹਾਨੂੰ ਇੱਕ ਕੰਮ ਕਰਨਾ ਪੈਣਾ ਹੈ। ਤਾਂ ਕਿਮ ਕੁੰਜੜੀਆਂ ਮਨੋ ਮਚਿੰਦੜੀਆਂ, ਜਿਹੜੀਆਂ ਗਿਆਨ ਇੰਦਰੀਆਂ ਨਾ ਤੁਹਾਡੇ ਕੰਨ, ਨੱਕ, ਅੱਖ, ਜੀਭ, ਚਮੜੀ, ਇਹ ਕੀ ਕੁਛ ਕਰਦੇ ਪਏ ਨੇ, ਇਹਨਾਂ ਨੂੰ ਸਮਝਣਾ ਪੈਣਾ ਹੈ। ਇਹਨਾਂ ਨੂੰ ਸਮਝਣਾ ਪੈਣਾ ਹੈ ਵੀ ਇਹ ਕੰਮ ਕੀ ਕਰਦੇ। ਅੱਖ ਵੇਖ ਤਾਂ ਰਹੀ ਹੈ, ਪਰ ਕਿਸ ਭਾਵਨਾ ਦੇ ਨਾਲ ਵੇਖ ਰਹੀ ਹੈ, ਕਿਹੜੀ ਭਾਵਨਾ ਮਗਰ ਕੰਮ ਕਰ ਰਹੀ। ਕੰਨ ਸੁਣ ਤਾਂ ਰਹੇ ਨੇ, ਪਰ ਕੰਨ ਕੀ ਸੁਣਨਾ ਪਸੰਦ ਕਰਦੇ, ਨਿੰਦਿਆ, ਚੁਗਲੀ ਕਿ ਜਾਂ ਰੱਬ ਦੀ ਸਿਫਤ, ਗੰਦੇ ਗੀਤ ਜਾਂ ਕੀਰਤਨ। ਜ਼ੁਬਾਨ ਬੋਲ ਤਾਂ ਰਹੀ ਹੈ, ਜ਼ੁਬਾਨ ਕੀ ਬੋਲ ਰਹੀ ਹੈ, ਚੰਗੇ ਬੋਲ ਬੋਲ ਰਹੀ ਹੈ, ਕਿਸੇ ਦੀ ਭਾਵਨਾ ਮੰਦੇ ਬੋਲ ਬੋਲ ਰਹੀ ਹੈ, ਕਿਸੇ ਦੀ ਆਪਾਂ ਚੁਗਲੀ ਕਰ ਰਹੇ ਹਾਂ, ਗਾਲਾਂ ਕੱਢ ਰਹੇ ਹਾਂ, ਕੀ ਬੋਲ ਰਹੇ ਹਾਂ। ਚਮੜੀ ਸਪਰਸ਼ ਕਰ ਰਹੇ ਹਾਂ, ਸਾਨੂੰ ਕਿਹੜੀ ਜਗ੍ਹਾ 'ਤੇ ਬੈਠਣਾ ਪਸੰਦ ਹੈ, ਕਿਹੜੀ ਜਗ੍ਹਾ 'ਤੇ ਨਹੀਂ, ਇਹ ਸਾਰਾ ਕੁਛ ਆਪਣੇ ਆਪ ਨੂੰ ਵੇਖਣਾ ਪੈਣਾ ਹੈ। ਕਹਿੰਦੇ ਜਦੋਂ ਤੁਸੀਂ ਇੱਕ ਇੱਕ ਕਰਕੇ ਆਪਣੇ ਔਗਣ ਨੂੰ ਛੱਡਦੇ ਗਏ ਤੇ ਗੁਣ ਆ ਗਏ, ਫਿਰ ਕਹਿੰਦੇ ਤੁਹਾਡਾ ਰੱਬ ਨਾਲ ਮਿਲਾਪ ਹੋਏਗਾ। ਫਿਰ ਪਤਾ ਲੱਗੇਗਾ ਵੀ ਤਨ ਦੇ ਆਹ ਗੁੱਝੇ ਭੇਦ ਸੀ ਜਿਹਦੇ ਕਰਕੇ ਸਾਡਾ ਮਿਲਾਪ ਨਹੀਂ ਸੀ ਹੋ ਰਿਹਾ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਨ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਵਾਦ, ਮਨ ਸੋਇਆ ਮਾਇਆ ਬਿਸਮਾਦ। ਹੁਣ ਇਹ ਕੰਮ ਹੈ ਇਹਨਾਂ ਦਾ। ਅੱਖਾਂ ਵੇਖ ਰਹੀਆਂ ਨੇ, ਦ੍ਰਿਸ਼ਟ ਵਿਕਾਰ, ਅੱਖਾਂ ਦਾ ਕਸੂਰ ਨਹੀਂ, ਮਗਰ ਜਿਹੜੀ ਬਿਰਤੀ ਉਹਦਾ ਕਸੂਰ ਹੈ। ਬਿਰਤੀ ਨੂੰ ਬਦਲਣਾ ਹੈ, ਪਰ ਇਹਦੇ ਵਾਸਤੇ ਤੁਹਾਨੂੰ ਬੈਠਣਾ ਪੈਣਾ ਹੈ, ਇਹਦੇ ਵਾਸਤੇ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਤੇ ਮਿਹਨਤ ਅਸੀਂ ਕਰਨਾ ਚਾਹੁੰਦੇ ਨਹੀਂ, ਕੀਤਾ ਕਰਾਇਆ ਬਣ ਜੇ ਤਾਂ ਜੀਵਨ ਬਦਲਦਾ ਨਹੀਂ। ਤਾਂ ਮਹਾਰਾਜ ਕਹਿੰਦੇ ਤਨ ਭੇਦ ਸੁਣਿਆ ਸ਼ਾਸਤ ਸਿਮਰਤ ਵੇਦ, ਸ਼ਾਸਤ ਸਿਮਰਤੀਆਂ, ਵੇਦਾਂ, ਧਾਰਮਿਕ ਗ੍ਰੰਥ ਜੋ ਕਹਿ ਰਹੇ ਨੇ, ਜੋ ਮੁੱਖ ਮੰਤਵ ਹੈ, ਉਹਦਾ ਵੀ ਕਹਿੰਦੇ ਪਤਾ ਲੱਗ ਜਾਂਦਾ ਹੈ। ਤੋ ਨਾਨਕ ਭਗਤਾਂ ਸਦਾ ਵਿਗਾਸ। ਤੇ ਜਿਹੜੇ ਇਸ ਪ੍ਰੋਸੈਸ ਵਿੱਚ ਲੱਗਦੇ ਆ ਨਾ, ਫਿਰ ਕਹਿੰਦੇ ਭਗਤ ਬਣਦੇ ਆ। ਤੇ ਜਦੋਂ ਭਗਤ ਬਣ ਗਏ, ਸਦਾ ਵਿਗਾਸ, ਹਮੇਸ਼ਾ ਲਈ ਖੇੜਾ ਜੀਵਨ 'ਚ, ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ। ਸੁਣਿਆ ਦੂਖ ਪਾਪ ਕਾ ਨਾਸ਼। ਦੋ ਚੀਜ਼ਾਂ ਦੀ ਉਹਨਾਂ ਦੇ ਜੀਵਨ 'ਚ ਤਬਦੀਲੀ ਆਉਂਦੀ, ਇੱਕ ਤਾਂ ਦੁੱਖ ਤੇ ਦੂਜਾ ਪਾਪ, ਇਹ ਨਾਸ਼ ਹੋ ਜਾਂਦੇ ਆ। ਦੋਨੇ ਵੱਖਰੇ ਵੱਖਰੇ ਨੇ। ਦੁੱਖ ਕੀ ਨੇ? ਮਾਨਸਿਕ ਝਗੜੇ, ਆਤਮਿਕ ਝਗੜੇ, ਮਾਨਸਿਕ ਤਣਾਅ, ਤੁਸੀਂ ਜੋ ਮਰਜ਼ੀ ਕਹਿ ਸਕਦੇ ਹੋ।
ਈਰਖਾ, ਅਸੀਂ ਈਰਖਾ ਲੈ ਲੈਂਦੇ ਹਾਂ। ਮੇਰੇ ਜੀਵਨ ਵਿੱਚ ਈਰਖਾ ਹੈ। ਈਰਖਾ ਆਈ ਕਿਉਂ, ਜਾਂ ਈਰਖਾ ਆਈ ਪੈਦਾ ਕਿਵੇਂ ਹੋਈ? ਈਰਖਾ ਮੇਰੀ ਪੈਦਾ ਹੋਈ ਜਦੋਂ ਈਰਖਾ ਦਾ ਖਿਆਲ ਮੇਰੇ ਮਨ 'ਚ ਆਇਆ। ਪਹਿਲਾਂ ਖਿਆਲ ਆਇਆ, ਉਸ ਖਿਆਲ ਨੂੰ ਮੈਂ ਬਾਰ-ਬਾਰ ਰਿਪੀਟ ਕੀਤਾ, ਉਹ ਮੇਰਾ ਕਰਮ ਬਣਿਆ। ਉਸ ਕਰਮ ਨੂੰ ਮੈਂ ਕਰਦਾ ਰਿਹਾ ਕਰਦਾ ਰਿਹਾ, ਮੇਰੀ ਆਦਤ ਬਣ ਗਈ। ਨਿਰੰਤਰ ਪ੍ਰੋਸੈਸ ਵਿੱਚ ਲੱਗਣ ਦੇ ਨਾਲ ਸੁਭਾਅ ਬਣ ਗਿਆ ਤੇ ਉਹ ਫਿਰ ਸੁਭਾਅ ਹੀ ਸੰਸਕਾਰ ਬਣ ਜਾਂਦੇ। ਪਹਿਲਾਂ ਖਿਆਲ ਆਇਆ ਈਰਖਾ ਦਾ। ਈਰਖਾ ਕੀ ਹੈ? ਦੂਜੇ ਦੇ ਸੁੱਖ ਨੂੰ ਵੇਖ ਕੇ ਮੈਂ ਜੈਲਸੀ ਕਰਨੀ। ਮੈਂ ਚਾਹੁੰਦਾ ਬਈ ਮੈਨੂੰ ਸਭ ਤੋਂ ਵੱਧ ਮਿਲੇ, ਅਗਲੇ ਨੂੰ ਸਭ ਤੋਂ ਘੱਟ ਮਿਲੇ। ਮੈਂ ਚਾਹੁੰਦਾ ਕਿ ਮੇਰੇ ਆਂਢ ਗੁਆਂਢ ਦਾ, ਮੇਰੇ ਭਰਾ ਦੀ ਜ਼ਮੀਨ, ਪੈਸਾ ਸਾਰਾ ਕੁਛ ਮੈਨੂੰ ਮਿਲੇ, ਅਗਲੇ ਮੰਗਤੇ ਰਹਿਣ, ਮੰਗ ਕੇ ਖਾਣ, ਮੈਨੂੰ ਮੈਨੂੰ ਇਹ ਪਸੰਦ ਹੈ। ਇਹ ਈਰਖਾ ਹੈ। ਹੁਣ ਬੰਦਾ ਸੋਚੀ ਜਾਂਦਾ ਹੈ, ਮਿਲਣਾ ਕੁਛ ਵੀ ਨਹੀਂ ਹੈ, ਦੁਖੀ ਆਪ ਹੋਣਾ ਹੈ, ਤੇ ਜਿਹਦੇ ਬਾਰੇ ਸੋਚ ਰਿਹਾ ਨਾ ਉਹਨੂੰ ਕੋਈ ਫਰਕ ਪੈਣਾ ਹੈ, ਉਹ ਆਪਣੇ ਘਰ ਮਸਤ ਹੈ, ਦੁਖੀ ਇਹ ਹੋਈ ਜਾ ਰਿਹਾ। ਬਾਰਾਂ ਵੱਜ ਜਾਂਦੇ, ਇੱਕ ਵੱਜ ਜਾਂਦੇ, ਬਸ ਇਹੀ ਸੋਚੀ ਜਾਣਾ ਕਿ ਅਗਲੇ ਦਾ ਕੰਮ ਕਿਵੇਂ ਬਰਬਾਦ ਕਰਨਾ ਹੈ। ਅਗਲੇ ਕੋਲ ਮੰਨ ਲਓ ਦੋ ਭਰਾ ਦੁਕਾਨਦਾਰ ਨੇ ਤੇ ਇਕੱਠਿਆਂ ਦੀ ਦੁਕਾਨ ਹੈ, ਬਸ ਇਹੀ ਸੋਚੀ ਜਾਣਾ ਵੀ ਅਗਲੇ ਦੇ ਗਾਹਕ ਕਿਉਂ ਵੱਧ ਰਹੇ ਨੇ, ਮੇਰੇ ਕਿਉਂ ਘੱਟ ਰਹੇ ਨੇ, ਸਾਰੇ ਗਾਹਕ ਮੇਰੇ ਕੋਲ ਆਉਣ, ਉਹਦੇ ਤੇ ਕੋਈ ਨਾ ਜਾਵੇ। ਸੋਚੀ ਜਾਣਾ, ਦੁਖੀ ਹੋਈ ਜਾਣਾ, ਮਿਲਣਾ ਕੀ ਆ? ਕੁਛ ਵੀ ਨਹੀਂ। ਹੁਣ ਜੇ ਗੁਰੂ ਗ੍ਰੰਥ ਸਾਹਿਬ ਪੜ੍ਹੇਗਾ, ਜੇ ਬਾਣੀ ਪੜ੍ਹੇਗਾ ਤੇ ਪਤਾ ਲੱਗੇਗਾ ਬਈ ਇਹ ਤਾਂ ਔਗਣ ਹੈ, ਇਹ ਤਾਂ ਈਰਖਾ ਚੰਗੀ ਗੱਲ ਨਹੀਂ। ਹਰੇਕ ਨੂੰ ਭੋਜਨ ਮਿਲਣਾ ਹੈ, ਹਰੇਕ ਨੇ ਆਪਣੇ ਆਪਣੀ ਮਰਜ਼ੀ ਨਾਲ ਜਾਣਾ ਹੈ। ਮੇਰੇ ਸੋਚਣ ਦੇ ਨਾਲ, ਮੇਰੇ ਸੜਨ ਦੇ ਨਾਲ ਕਿਸੇ ਨੇ ਕੋਈ ਥਾਂ ਛੱਡ ਨਹੀਂ ਦੇਣੀ। ਜਿਹਦਾ ਦਿਲ ਕਰਦਾ ਉਹਨੇ ਉਸ ਕੋਲ ਜਾਣਾ ਹੈ। ਤੇ ਬਾਣੀ ਕੀ ਕਰਦੀ ਹੈ? ਬਾਣੀ ਬਿਰਤੀ ਬਦਲਦੀ ਹੈ, ਬੰਦਿਆ ਈਰਖਾ ਨਾ ਕਰ, ਇਹ ਦੁੱਖ ਹੈ। ਤੇ ਈਰਖਾ ਜਦੋਂ ਆਉਂਦੀ ਹੈ, ਬੰਦਾ ਫਿਰ ਸੜਦਾ ਰਹਿੰਦਾ, ਦੁਖੀ ਹੁੰਦਾ ਰਹਿੰਦਾ, ਫਿਰ ਕਲਪਦਾ ਰਹਿੰਦਾ। ਉਹ ਸੁਭਾਅ ਕਲਪਨਾ ਜੀਵਨ ਰਾਹੀਂ ਪ੍ਰਗਟ ਹੁੰਦੀ ਹੈ, ਮੇਰੇ ਕੰਮ ਰਾਹੀਂ ਪ੍ਰਗਟ ਹੋਣੀ ਹੈ। ਜਦੋਂ ਮਿਲੋਗੇ ਖਿੱਝ ਕੇ ਮਿਲਾਂਗਾ ਮੈਂ, ਕਲਪਿਆ ਮਿਲਾਂਗਾ। ਤੇ ਕਹਿੰਦਾ ਜਦੋਂ ਵੇਖੋ ਕਲਪਦਾ ਰਹਿੰਦਾ ਹੈ, ਉਹਦਾ ਥੋੜ੍ਹਾ ਕਸੂਰ ਹੈ, ਉਹਦਾ ਉਹ ਪ੍ਰੈਕਟਿਸ ਉਹਦੀ ਕਰ ਰਿਹਾ ਕਲਪਣ ਦੀ, ਤਦੇ ਤਾਂ ਉਹਦਾ ਸੁਭਾਅ ਬਣਿਆ ਹੈ। ਆਪਾਂ ਵੇਖਦੇ ਹਾਂ ਨਾ ਬਈ ਸਾਰੀ ਉਮਰ ਲੰਘ ਜਾਂਦੀ ਬਈ ਇਹ ਫਲਾਣੇ ਬੰਦੇ ਨੇ ਆਪਣਾ ਸੁਭਾਅ ਨਹੀਂ ਛੱਡਿਆ, ਕਲਪਣ ਵਾਲਾ ਸੁਭਾਅ ਛੱਡਿਆ ਨਹੀਂ। ਛੱਡਣਾ ਕਿੱਥੋਂ ਸੀ? ਉਹਨੇ ਪ੍ਰੈਕਟਿਸ 'ਚ ਉਹਦੀ ਕੀਤੀ ਹੈ। ਦੂਜੀ ਪ੍ਰੈਕਟਿਸ ਕੀਤੀ ਹੁੰਦੀ ਤਾਂ ਫਰਕ ਪੈਂਦਾ। ਇਸ ਗੱਲ ਨੂੰ ਸਮਝਣਾ ਹੈ। ਗੁਰੂ ਅੰਗਦ ਸਾਹਿਬ ਜੀ ਭਾਈ ਲਹਿਣਾ ਜੀ ਦੇ ਰੂਪ 'ਚ ਆਏ ਆ ਨਾ, ਤੇ ਇੱਕੋ ਦਮ ਜੀਵਨ ਨਹੀਂ ਬਦਲਿਆ। ਸੱਤ ਸਾਲ ਲੱਗੇ ਨੇ ਭਾਈ ਲਹਿਣੇ ਨੂੰ ਬਦਲਣ ਵਿੱਚ, ਤੇ ਬਾਬੇ ਅਮਰਦਾਸ ਨੂੰ ਬਾਰਾਂ ਸਾਲ ਲੱਗੇ ਨੇ। ਕਿਉਂ ਲੱਗੇ ਨੇ? ਕਿਉਂਕਿ ਜਿੰਨੀ ਪ੍ਰੈਕਟਿਸ ਪਹਿਲਾਂ ਕਰਕੇ ਆਏ ਨਾ, ਉਹਨੂੰ ਬਦਲਣਾ ਹੈ ਗੁਰੂ ਨਾਨਕ ਸਾਹਿਬ ਵੱਲੋਂ, ਤਬਦੀਲੀ ਲੈ ਕੇ ਆਉਣੀ ਹੈ ਸੋਚ ਵਿੱਚ, ਕਰਮ ਦੇ ਵਿੱਚ। ਤੇ ਪ੍ਰੈਕਟਿਸ ਉਹਦੀ ਕੀਤੀ ਹੈ, ਫੇਰ ਜਾ ਕੇ ਉਹ ਉਸ ਮੁਕਾਮ ਤੇ ਪਹੁੰਚੇ ਨੇ। ਤੇ ਆਪਾਂ ਚਾਹੁੰਦੇ ਹਾਂ ਬਈ ਇੱਕੋ ਦਮ ਫਰਕ ਪੈ ਜੇ, ਇੱਕ ਜਪਜੀ ਪੜ੍ਹਿਆ ਬਸ ਗੱਲ ਬਣ ਜੇ। ਐ ਨਹੀਂ ਗੱਲ ਬਣਦੀ ਹੁੰਦੀ। ਪ੍ਰੋਸੈਸ ਕਰਨਾ ਪੈਣਾ ਲਗਾਤਾਰ, ਪਹਿਲਾਂ ਸਮਝਣਾ ਪੈਣਾ ਆਪਣੇ ਆਪ ਨੂੰ। ਹੁਣ ਇਹ ਕੰਮ ਬੜਾ ਔਖਾ ਹੈ। ਹੁਣ ਤੁਸੀਂ ਕਹੋ ਯਾਰ ਬਾਬੇ ਕੀ ਗੱਲਾਂ ਕਰਦੇ ਰਹਿੰਦੇ ਹੋ, ਕੋਈ ਸੌਖਾ ਕੰਮ ਦੱਸੋ। ਤੇ ਮੈਂ ਤੁਸੀਂ ਵੀ ਚਾਹੁੰਦੇ ਹੋ ਤੇ ਮੈਨੂੰ ਵੀ ਪਤਾ ਬਈ ਕੰਮ ਕਰਨਾ ਔਖਾ ਵਾ, ਫਿਰ ਮੈਂ ਵੀ ਕਹਿ ਦੇਵਾਂਗਾ ਬਈ ਆਹ ਫਲਾਣਾ ਪਾਠ ਕਰਾ ਲਓ, ਕਰ ਲਓ ਤੇ ਗੱਲ ਬਣ ਜੇਗੀ। ਕੀਤਾ ਕਰਾਇਆ ਮਿਲ ਗਿਆ ਨਾ। ਆਪਾਂ ਚਾਹੁੰਦੇ ਹਾਂ, ਸਾਨੂੰ ਬੰਦਾ ਵੀ ਉਹੀ ਪਸੰਦ ਹੈ ਜਿਹੜਾ ਐਸਾ ਸਾਨੂੰ ਚੋਗਾ ਪਾ ਦੇਵੇ, ਬਸ ਕਰਨਾ ਕੁਝ ਨਾ ਪਵੇ। ਤੇ ਆਪਾਂ ਉਸ ਤਰ੍ਹਾਂ ਦੇ ਹੈ ਨਹੀਂ। ਜੋ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਆਪਾਂ ਉਹ ਗੱਲ ਦੱਸਣੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਦੁੱਖ ਪਾਪ ਦਾ ਨਾਸ਼ ਉਦੋਂ ਹੁੰਦਾ ਹੈ ਜਦੋਂ ਪਤਾ ਲੱਗਦਾ ਬਈ ਇਹ ਮੇਰੇ ਅੰਦਰ ਜੇ ਮੇਰਾ ਸੁਭਾਅ ਈਰਖਾ ਵਾਲਾ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਖਿਆਲ। ਜਿਹੋ ਜਿਹਾ ਖਿਆਲ, ਉਹ ਖਿਆਲ ਕਿਉਂ ਆ ਰਿਹਾ ਹੈ, ਉਹਨੂੰ ਵੇਖਣਾ ਪੈਣਾ। ਜੋ ਸੁਣਦੇ ਆ, ਜੋ ਵੇਖਦੇ ਆ, ਜੋ ਮਹਿਸੂਸ ਕਰਦੇ ਆ, ਉਹੋ ਜਿਹੇ ਖਿਆਲ ਆਉਂਦੇ ਆ, ਜਿਹਨੂੰ ਆਪਾਂ ਸੁਪਨੇ ਕਹਿ ਦਿੰਦੇ ਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ ਜੀ, ਇਹ ਸਾਰੀਆਂ ਚੀਜ਼ਾਂ ਦਾ ਨਾਸ਼ ਹੋ ਜਾਂਦਾ ਹੈ ਜਦੋਂ ਉਹ ਅਕਾਲ ਪੁਰਖ ਦੇ ਗੁਣਾਂ ਨੂੰ ਵਸਾਉਣ ਵਿੱਚ ਲੱਗਾ ਰਹਿੰਦਾ ਹੈ। ਇਹਨੂੰ ਹੈ ਮਹਾਰਾਜ ਕਹਿੰਦੇ ਮਸ਼ੱਕਤ ਘਾਲ, ਮਿਹਨਤ ਕਰਨੀ। ਇਹਨੂੰ ਮਹਾਰਾਜ ਕਹਿੰਦੇ ਨੇ ਬੰਦੇ ਖੋਜ ਦਿਲ ਹਰ ਰੋਜ਼। ਆਪਰੇਸ਼ਨ ਨਹੀਂ ਕਰਕੇ ਬਹਿ ਜਾਣਾ ਦਿਲ ਦਾ, ਖੋਜੀਏ ਕਿੱਦਾਂ ਕੰਮ ਕਰਦਾ ਹੈ। ਆਹ ਹੈ ਖੋਜਣਾ ਆਪਣੇ ਆਪ ਨੂੰ, ਆਪਣੇ ਆਪ ਚੈੱਕ ਕਰਨਾ। ਇਹਦੇ ਵਾਸਤੇ ਤੁਹਾਨੂੰ ਟਿਕਾ ਚਾਹੀਦਾ ਹੈ, ਬਹਿਣਾ ਪੈਣਾ ਤੁਹਾਨੂੰ ਆਪਣੇ ਆਪ ਦੇ ਨਾਲ। ਤੋ ਮਹਾਰਾਜ ਕਹਿੰਦੇ ਫੇਰ ਜਾ ਕੇ ਤੁਸੀਂ ਭਗਤ ਬਣੋਗੇ, ਫੇਰ ਵਿਗਾਸ ਪੈਦਾ ਹੋਵੇਗਾ। ਮਹਾਰਾਜ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ, ਬੜੇ ਅਦਬ ਸਤਿਕਾਰ ਦੇ ਨਾਲ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।